ਫਟਕਾਰਨੇ ਮਿੱਥੀ ਹੈ ਕਿ ਪ੍ਰਾਈਵੇਟ ਬਲੱਡ ਬੈਂਕ ਜਿਹੜੇ ਆ 1500 ਰੁਪਿਆ ਲੈ ਲੈਂਦੇ ਆ ਬੀਡੀਸੀ ਨਵਾਂ ਸ਼ਹਿਰ ਦੇ ਵਿੱਚ 1150 ਰੁਪਏ ਲੈ ਜਾਂਦੇ ਆ 350 ਰੁਪਿਆ ਜਿਹੜਾ ਹੈ ਉਹ ਐਡਰੈਸ ਜੈਨਿਟੀ ਵੱਲੋਂ ਕੱਟਿਆ ਜਾਂਦਾ ਹੈ ਜਿਹੜੇ ਬੱਚੇ ਥੈਲੇਸੀਮੀਆ ਤੋਂ ਪੀੜਤ ਹੈ ਜਿਨ੍ਹਾਂ ਦੇ શરીਰ ਦੇ ਵਿੱਚ ਖੂਨ ਜਿਹੜਾ ਵਹਿ ਨਹੀਂ ਬੰਦਾ ਔਰ ਹਰ 3 ਹਫ਼ਤਿਆਂ ਤੋਂ ਬਾਅਦ ਖੂਨ ਚੜਾਣਾ ਪੈਂਦਾ ਹੈ ਉਹ ਬੱਚਿਆਂ ਦਾ ਜੀਵਨ ਵੀ ਖੂਨ ਦਾਨ ਦੇ ਉੱਤੇ ਨਿਰਭਰ ਹੈ ਲੋਕ ਖੂਨ ਦਾ ਦਾਨ ਕਰਨਗੇ ਤਾਂ ਬੱਚੇ ਜੀਵਨ ਰਹਿਣਗੇ ਨਮਾਸ਼ਕਾਰ ਦੇ ਵਿੱਚ ਇਸ ਵਲੇ 13 14 ਬੱਚੇ ਹੈ ਜਿਨ੍ਹਾਂ ਦੇ ਸ਼ਰੀਰ ਖੂਨ ਨਹੀਂ ਬੰਦਾ ਬਹੁਤ ਗਰੀਬ ਪਰਿਵਾਰਾਂ ਦੇ ਬੱਚੇ ਹੈ ਹਰ ਤੀਜੇ ਹਫ਼ਤੇ ਖੂਨ ਲੈਣ ਆਉਂਦੇ ਹੈ ਉਹਨਾਂ ਕੋਲ ਟੈਸਟਾਂ ਦੀ ਕੋਈ ਵੀ ਚੀਜ਼ ਨਹੀਂ ਲਈ ਜਾਂਦੀ ਆਦਰ ਕੋਈ ਮਰੀਜ਼ ਕੈਂਸਰ ਤੋਂ ਪੀੜਤ ਹੈ ਜਿਹਦੇ ਪਾਸ ਕੋਈ ਰਗਤ ਕੋਈ ਚੜੀ ਕਰਦਾ ਹੈ ਮੁਬਾਰਕਦ ਹੋ ਕੇ ਜਿਹੜਾ ਪਿੰਡ ਦਾ ਬਹੁਤ ਆਪਾ ਹੈ ਤੇਰੇ ਆ ਆ ਆ ਉਹ ਕਿ ਤੁਹਾਡੀ ਕੀ ਆਪਕੀ Yeah, दान, जीवन दान, खून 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 महादान, महादान, दान, महादान, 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 दानी जिंदाबाद जिंदाबाद, जिंदाबाद, जिंदा मोटिवेटर जिंदाबाद जिंदाबाद, जिंदा ऑर्गेनाइजर जिंदाबाद जिंदाबाद श्रीमती बचनी देवी जी अमर रहे ਕਾਰਨ ਸ਼੍ਰੀਮਤੀ ਬਦਨੀ ਦੇਵੀ ਪਤਨੀ ਚੌਧਰੀ ਸਰਤਾਪਰਾਮ ਪਿੰਡ ਮਹਿਰਾ ਜੀ ਦੀ ਨਿੱਗੀ ਯਾਦ ਨੂੰ ਸਮਰਪਤ 12ਵਾਂ ਸਵੈਚਿਤ ਫੂਨਦਾਨ ਕੈਂਪ ਦਾ ਪਿੰਕ ਰੂਜ਼ ਹੋਟਲ ਦੇ 홀 ਦੇ ਵਿੱਚ ਲਗਾਇਆ ਜਾ ਰਿਹਾ ਹੈ। ਹਰ ਸਾਲ ਇਸ ਸੰਸਥਾ ਦੇ ਵੱਲੋਂ ਹਸਪਤਾਲਾਂ ਦੇ ਵਿੱਚ ਖੂਨ ਦੀ ਘਾਟ ਸਦਕਾ ਦਾਖਲ ਮਰੀਜ਼ਾਂ ਦੀ ਮੁਝ ਰਹੀ ਜੀਵਨ ਜੋਤ ਵਾਸਤੇ ਖੂਨ ਇਕੱਠਾ ਕਰਨ ਦੇ ਲਈ ਇਹ ਕੈਂਪ ਦਾ ਯੋਜਨ ਕੀਤਾ ਜਾਂਦਾ ਹੈ। ਕੀਰਮਤੀ ਬਚਨੀ ਦੇਵੀ ਜੀ ਦੀ ਯਾਦ ਨੂੰ ਸਮਰਪਿਤ ਇਹ ਖੂਨਦਾਨ ਕੈਂਪ ਦੇ ਵਿੱਚ ਕੋਈ ਵੀ ਵਿਅਕਤੀ ਜਿਹਦੀ 18 ਸਾਲ ਤੋਂ ਵੱਧ ਉਮਰ ਹੋਵੇ 65 ਸਾਲ ਤੋਂ ਘੱਟ ਹੋਵੇ ਜਿਸ ਦੇ ਖੂਨ ਦੇ ਵਿੱਚ ਹੀਮੋਗਲੋਬਿਨ ਦੀ ਮਾਤਰਾ 12.5 ਗ੍ਰਾਮ ਪ੍ਰਤੀ ਸਤੋ ਜਿਆਦਾ ਹੋਵੇ ਉਹ ਖੂਨਦਾਨ ਕਰ ਸਕਦਾ ਜਿਹੜੀ ਸੱਜਣ ਔਰ ਦੇਵੀਆਂ ਇਹਨਾਂ ਪੈਰਾਮੀਟਰਸ ਨੂੰ ਪੂਰਾ ਕਰਦੇ ਹੋਣ ਉਨਾਂ ਨੂੰ ਚਾਹੀਦਾ ਹੈ ਕਿ ਹਰ ਦਿਨ ਮਹੀਨੇ ਤੋਂ ਬਾਅਦ ਖੂਨਦਾਨ ਜ਼ਰੂਰ ਕਰਨ ਔਰ ਖੂਨਦਾਨ ਨੂੰ ਜੀਵਨ ਦਾ ਅਨਿੱਖੜਵਾਂ ਹਿੱਸਾ ਬਣਾ ਲੈਣ ਸਰਕਾਰ ਜਿੰਦਾਬਾਦ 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 ਸੰਯੁਕਤ ਸਰਕਾਰ ਮੁਰਦਾਬਾਦ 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 ਕੇ ਤੋਹਫਾ ਸਰਕਾਰ ਕੀਓ ਮੁਰਦਾਬਾਦ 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 ਜਗਾਰੂ ਰੇਰਾ ਵਰਕਰ ਜਿੰਦਾਬਾਦ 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 ਜਗਾਰੂ ਰੇਰਾ ਵਰਕਰ ਜਿੰਦਾਬਾਦ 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 ਸਰਕਾਰ ਕੀਓ ਮੁਰਦਾਬਾਦ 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 ਪੰਜਾਬ ਸਰਕਾਰ ਹਾਏ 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 ਸਾਈ ਕਰਨਾ ਬੰਦ ਕਰੋ ਬੰਦ ਕਰੋ ਬੰਦ ਕਰੋ ਜੁਗਾਰੂ ਰੇਰਾ ਪਰ ਕਰਦੇ ਹੋ ਜਿੰਦਾਬਾਦ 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 ਪੰਜਾਬ ਸਰਕਾਰ ਮੁਰਦਾਬਾਦ ਜੁਗਾਰੂ ਮੁਰਦਾਬਾਦ ਨਵੇਂ ਸਰਕਾਰ ਦੀਓ ਮੁਰਦਾਬਾਦ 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 ਨਵੇਂ ਸਰਕਾਰ ਦੀਓ ਮੁਰਦਾਬਾਦ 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 ਜੁਗਾਰੂ ਰੇਰਾ ਪਰ ਕਰਦੇ ਹੋ ਜਿੰਦਾਬਾਦ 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 جندباد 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 انقلاب جندباد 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 سائیں نہیں چلے گی نہیں چلے گی نہیں چلے گی سائیں نہیں چلے گی نہیں چلے گی نہیں چلے گی لوہاروں رےرا برکر دنیا جندباد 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 رےرا برکر دنیا جندباد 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 انقلاب جندباد جندباد

ਕਰੋ ਬੰਦ ਕਰੋ ਸੁਦਾ ਜੀ ਨੂੰ ਪਰ ਲਾਈਵ ਕਰ ਦਿਆ ਹੋ ਸਹੀ ਹੈ ਫੇਸਬੁਕ ਪੂਰਾ ਲੱਗਦਾ ਹੈ ਬੰਦ ਕਰੋ ਸਹੀ ਹੈ ਬਾਅਦ ਵਿੱਚ ਗਰੁੱਪਾਂ ਵਿੱਚ ਸ਼ੇਅਰ ਉਹਨਾਂ ਦੇ ਰੋਜ਼ਗਾਰ ਦੇ ਪ੍ਰਬੰਧ ਕਰਕੇ ਨਹੀਂ ਦਿੰਦੇ ਤੁਹਾਡੀਆਂ ਡਿਊਟੀ ਸੰਵਿਧਾਨ ਦੇ ਵਿੱਚ ਲਾਈ ਗਈ ਆ ਜਿੰਨਾ ਚਿਰ ਤੁਸੀਂ ਇਹ ਪ੍ਰਬੰਧ ਨਹੀਂ ਕਰਦੇ ਉਹਨਾਂ ਚਿਰ ਤੁਹਾਨੂੰ ਕੋਈ ਹੱਕ ਨਹੀਂ ਹੈ ਤੁਸੀਂ ਇਹਨਾਂ ਦੇ ਖਿਲਾਫ ਕੋਈ ਫੈਸਲਾ ਲਵੋ ਨਾ ਜਾਂ ਸਟੇਟ ਦੀ ਸਰਕਾਰ ਜਾਂ ਅਦਾਲਤਾਂ ਮੈਂ ਬੇਨਤੀ ਕਰਦਾ ਬਿਜਲੀ ਸ਼ੋਡ ਬਿੱਲ 2021 ਇਹੰ ਦਾ ਹੋ ਰਹੇ ਇਨਸਾਨ ਤੁਹਾਡੇ ਜਿਹੜੇ ਬਿਜਲੀ ਦੇ ਮੀਟਰ ਆ ਉਹ ਸਮਾਰਟ ਭਾਰਤ ਦੀ ਸਰਕਾਰ ਹੋਵੇ ਔਰ ਵੱਧ ਕੇ ਸਮਝੀ ਦੀ ਗੱਲ ਹੈ ਕਿ ਜਿੰਨੀਆਂ ਵੀ ਸਰਕਾਰਾਂ ਰਹੀਆਂ ਚਾਹੇ ਉਹ ਸਟੇਟ ਦੀਆਂ ਸਰਕਾਰਾਂ ਰਹੀਆਂ ਚਾਹੇ ਉਹ ਸੈਂਟਰ ਦੀਆਂ ਸਰਕਾਰਾਂ ਰਹੀਆਂ ਕਿਸੇ ਨੇ ਵੀ ਨਾ ਇਸ ਦੇਸ਼ ਦੇ ਅੰਦਰ ਐਜੂਕੇਸ਼ਨ ਦਾ ਵਧੀਆ ਪ੍ਰਬੰਧ ਕੀਤਾ ਨਾ ਸਿਹਤ ਸਹੂਲਤਾਂ ਦਾ ਵਧੀਆ ਪ੍ਰਬੰਧ ਕੀਤਾ ਤੇ ਨਾ ਹੀ ਰੋਜ਼ਗਾਰ ਦਾ ਪ੍ਰਬੰਧ ਕੀਤਾ ਸਾਥੀਓ ਇਹ ਰੋਜ਼ਗਾਰ ਦਾ ਪ੍ਰਬੰਧ ਨਾ ਕਰਨ ਦੀ ਬਜਾਏ ਜਿਹੜੇ ਦੇਸ਼ ਦੇ ਉਹ ਸਟੇਟਾਂ ਦੇ ਲੋਕ ਆ ਸਾਡੇ ਸਟੇਟ ਦੇ ਵਿੱਚ ਉਹ ਆ ਕੇ ਕੰਮ ਕਰਦੇ ਆ ਰੋਜ਼ਗਾਰ ਕਰ ਰਹੇ ਆ ਉਹ ਸਵੈ ਰੋਜ਼ਗਾਰਿਆ ਇਹ ਸਰ ਸਰਵੈ ਰੋਜ਼ਗਾਰ ਆਪਣੇ ਆਪਣੇ ਤਰੀਕੇ ਦੇ ਨਾਲ ਜੁਗਾੜੂ ਰੇੜੇ ਬਣਾ ਕੇ ਜਿਹੜੇ ਇਸ ਦੇਸ਼ ਦੇ ਅੰਦਰ ਆਪਣਾ ਰੋਜ਼ਗਾਰ ਬੱਚਿਆਂ ਨੂੰ ਰੋਟੀ ਰੋਜੀ ਖਵਾ ਰਹੇ ਆ ਪਰ ਸਾਡੇ ਜਿਹੜੇ ਸਟੇਟ ਦੀਆਂ ਸਰਕਾਰਾਂ ਆ ਉਹ ਇਹ ਨਹੀਂ ਚਾਹੁੰਦੀਆਂ ਵੀ ਜਿਹੜੇ ਇਹ ਮਜ਼ਦੂਰ ਐ ਜਿਹੜੇ ਗਰੀਬ ਲੋਕ ਐ ਜਿਹੜੇ ਦਲਤ ਲੋਕ ਐ ਇਹ ਵਧੀਆ ਢੰਗ ਨਾਲ ਰੋਟੀ ਰੋਜੀ ਕਮਾ ਸਕਣ ਤੇ ਖਾ ਸਕਣ ਇਸੇ ਕਰਕੇ ਜਿਹੜੀਆਂ ਦੇਸ਼ ਦੀਆਂ ਅਦਾਲਤਾਂ ਆ ਉਹਨਾਂ ਦਾ ਵੀ ਜਿਹੜਾ ਇਹ ਰਵਈਆ ਆ ਇਹ ਮਜ਼ਦੂਰਾਂ ਪ੍ਰਤੀ ਬਹੁਤ ਰੁੱਖਾ ਰਵਈਆ ਰਿਹਾ ਆ ਉਹ ਪਰ ਸਥਿਤੀਆਂ ਨੂੰ ਜਿਹੜੇ ਜੱਜ ਫੈਸਲਾ ਕਰਦੇ ਆ ਉੱਪਰ ਬੈਠੇ ਉਹ ਦੇਸ਼ ਦੀਆਂ ਸਥਿਤੀਆਂ ਨੂੰ ਫੈਸਲਾ ਕਰਕੇ ਸਟੇਟ ਦੇ ਪ੍ਰਸਥਤੀਆਂ ਨੂੰ ਫੈਸਲਾ ਕਰਕੇ ਫੈਸਲਾ ਕਰਨ ਤਾਂ ਅਸੀਂ ਉਹਨਾਂ ਸਮਝ ਗਏ ਉਹ ਵਧੀਆ ਫੈਸਲਾ ਆ ਪਰ ਸਾਡੇ ਸਟੇਟ ਦੇ ਅੰਦਰ ਸਾਡੇ ਦੇਸ਼ ਦੇ ਅੰਦਰ ਜੋ ਮਾਤਾਵਰਣ ਪਾਇਆ ਜਾ ਰਿਹਾ ਲੋਕਾਂ ਨੂੰ ਭੁੱਖਮਰੀ ਜਿਹੜੀ ਮਹਿਸੂਸ ਹੋ ਰਹੀ ਹੈ ਲੋਕਾਂ ਨੂੰ ਰੋਜ਼ਗਾਰ ਨਹੀਂ ਮਿਲ ਰਿਹਾ ਜੇ ਉਹ ਸਵੈ ਰੋਜ਼ਗਾਰ ਅਪਣਾ ਰਹੇ ਆ ਆਪਣੇ ਆਪਣੇ ਕਿੱਤੇ ਅਪਣਾ ਰਹੇ ਆ ਤਾਂ ਦੇਸ਼ ਦੀਆਂ ਸਰਕਾਰਾਂ ਨੂੰ ਦੇਸ਼ ਦੀਆਂ ਅਦਾਲਤਾਂ ਨੂੰ ਵੀ ਕੋਈ ਹੱਕ ਨਹੀਂ ਹੈ ਉਹਨਾਂ ਦੇ ਹੱਕਾਂ ਦੇ ਡਾਕਾ ਮਾਰਿਆ ਜਾਵੇ ਜਿੰਨਾ ਜਿਹੜੀ ਕੈਂਸਲ ਦੀ ਮੋਦੀ ਸਰਕਾਰ ਹੈ ਉਹ ਇਸ ਵੇਲੇ ਮਨੁੱਖੀ ਅਧਿਕਾਰਾਂ ਦਾ ਬਹੁਤ ਧਾਂਨ ਕਰ ਰਹੀ ਆ ਜਿਹੜਾ ਵੀ ਉਹ ਸਰਕਾਰ ਦੀ ਆਲੋਚਨਾ ਕਰਦਾ ਸਰਕਾਰ ਦੀਆਂ ਨੀਤੀਆਂ ਦੀ ਆਲੋਚਨਾ ਕਰਦਾ ਔਰ ਸਰਕਾਰ ਦੇ ਜ਼ਬਰ ਦੀ ਆਲੋਚਨਾ ਕਰਦਾ ਚੰਨ ਜੰਗਲ ਜ਼ਮੀਨ ਦੀ ਤਬਾਹੀ ਦੀ ਆਲੋਚਨਾ ਕਰਦਾ ਔਰ ਜਿਹੜਾ ਆਦਵਸੀਆਂ ਦੇ ਸੰਘਰਸ਼ਾਂ ਦੇ ਹੱਕ 'ਚ ਖੜਦਾ ਉਹਨੂੰ ਇਹ 20 ਛੇ ਮੁਕਾਬਲਿਆਂ ਦੇ ਵਿੱਚ ਜਾਂ ਤਾਂ ਮਾਰ ਰਹੀ ਹੈ ਇਹਨਾਂ ਦੀ ਪੁਲਿਸ ਜਾਂ ਝੂਠੇ ਮੁਕੱਦਮੇ ਦਰਜ ਕਰਕੇ ਉਹਨੂੰ ਜੇਲ੍ਹਾਂ ਵਿੱਚ ਸੁੱਟਿਆ ਜਾ ਰਿਹਾ ਜੇ ਕੋਈ ਵਕੀਲ ਸ਼ਰਨਾਰਥੀਲ ਜਥੇਬੰਦੀਆਂ ਦਾ ਕੇਸ ਲੜਦਾ ਉਹਨੂੰ ਝੂਠੇ ਕੇਸ ਵਿੱਚ ਪਾਉਂਦੇ ਆ ਜੇ ਕੋਈ ਲੀਡਰ ਆਵਾਜ਼ ਬੁਲੰਦ ਕਰਦਾ ਉਹਨੂੰ ਜੇਲ੍ਹ ਦੇ ਵਿੱਚ ਸੁੱਟਦੇ ਆ ਜੇ ਕੋਈ ਕਾਰਕੁਨ ਮਨੁੱਖੀ ਅਧਿਕਾਰ ਕੋ ਅਧਿਕਾਰਕਾਰਕਨ ਲੇਖਕ ਕਵੀ ਬੁੱਧੀਜੀਵੀ ਜਿਹੜਾ ਵੀ ਸਰਕਾਰ ਦੀ ਆਲੋਚਨਾ ਕਰਦਾ ਉਹ ਨੂੰ ਜੂਏ ਪੀਏ ਆਦ ਕੇ ਜਿਹੇ سنگੀਨ ਤਰਾਮਾ ਵਾਲੇ ਕਾਨੂੰਨ ਆ ਉਹ ਮਨ ਕੇ ਉਹਦੇ ਉੱਤੇ ਜੇਲਾਇਂ ਸੁੱਟ ਦਤਾ ਜਾਂਦਾ ਔਰ ਜਦੋਂ ਇਦਾਂ ਦੇ ਹਾਲਾਤ ਹੋਣ ਜਦੋਂ ਮਨੁੱਖੀ ਅਧਿਕਾਰਾਂ ਨੂੰ ਬਹੁਤ ਪੂਰੀ ਤਰ੍ਹਾਂ ਉਚੜਿਆ ਜਾ ਰਿਹਾ ਹੋਵੇ ਨਾਗਰਿਕ ਨੂੰ ਇਹ ਨਾ ਪਤਾ ਹੋਵੇ ਕਿ ਮੇਰੀ ਜਿੰਦਗੀ ਸੁਰੱਖਿਤ ਨਹੀਂ ਹੈ ਪਤਾ ਨਹੀਂ ਉਹ ਸ਼ਾਮ ਨੂੰ ਘਰ ਪਹੁੰਚਣਾ ਕਿ ਨਹੀਂ ਦਾ ਸਾਡਾ ਫਰਜ਼ ਜਿਹੜਾ ਹੋਰ ਵੀ ਹੈ ਸਾ ਤੋਂ ਮੰਗ ਕਰਦਾ ਸ਼ਿੱਦਤ ਨਾਲ ਮੰਗ ਕਰਦਾ ਕਿ ਅਸੀਂ ਸਰਕਾਰ ਦੀਆਂ ਇਹ ਨਾ ਤਾਰਪਾਈਆਂ ਦੇ ਖਿਲਾਫ ਆਵਾਜ਼ ਬੁਲੰਦ ਕਰੀ ਜੱਥੇਬੰਦ ਉਹ ਜਾ ਪੰਜਾਬ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਮਾਨ ਸਰਕਾਰ ਆ ਇਹ ਵੀ ਮੋਦੀ ਸਰਕਾਰ ਦਾ ਦੂਸਰਾ ਰੁਪਈਆ ਮੋਦੀ ਨਾਲੋਂ ਭਗਵੰਤ ਮਾਨ ਵੀ ਗੱਪਾਂ ਘੱਟ ਨਹੀਂ ਮਾਰਦਾ ਇਹਨਾਂ ਦਾ ਮੁਕਾਬਲਾ ਚੱਲ ਰਿਹਾ ਆ ਆਪਸ ਵਿੱਚ ਭਈ ਸਭ ਤੋਂ ਵੱਡੀਆਂ-ਵੱਡੀਆਂ ਤੇ ਵੱਧ ਗੱਪਾਂ ਕਿਹੜਾ ਮਾਰੂਗਾ ਮੋਤੀ ਮਾਰੂ ਕੇ ਮਾਨ ਮਾਰੂਗਾ ਮਾਨ ਸਰਕਾਰ ਵੀ ਮੁਜਾਰਿਆਂ ਤੇ پابੰਦੀਆਂ ਲਾਉਂਦੀ ਆ ਧਰਨਿਆਂ ਤੇ ਬੈਠੇ ਮੁਲਾਜ਼ਮਾਂ ਨੌਜਵਾਨਾਂ ਵਿਦਿਆਰਥੀਆਂ ਕਿਸਾਨਾਂ ਉੱਤੇ ਲਾਠੀ ਚਾਰਜ ਕਰਾਉਂਦੀ ਆ ਆਪਣੀ ਪੌਲਸ ਰਹੀ ਔਰ ਇਹ ਵੀ ਨਾਗਰਿਕਾਂ ਉੱਤੇ ਪੂਰੀ ਤਹਿਸ਼ਤ ਫਲਾ ਰਹੀ ਆ ਇਹ ਕੱਟ ਨਹੀਂ ਹੈ ਮੋਤੀ ਦੇ ਜਾਬ ਰਾਜ ਨਾਲ ਹੋ ਪਾਥੋਂ ਤੇ ਜਦੋਂ ਇਦਾਂ ਦਾ ਮਾਹੌਲ ਹੋਵੇ ਇੱਕ ਤਾਂ ਹੰਦਾ ਪੇ ਅੱਖਾਂ ਮੀਟ ਕੇ ਅਸੀਂ ਜ਼ਬਰਦਸਤ ਹੀ ਜਾਣਾ ਜੋ ਸਰਕਾਰ ਕਰੀ ਜਾਵੇ ਅਸੀਂ ਚੁੱਪ ਰਹਿਣਾ ਇੱਕ ਹੁੰਦਾ ਵੀ ਇਹਦੇ ਖਿਲਾਫ ਉੱਠ ਕੇ ਖੜੇ ਅਸੀਂ ਅਸੀਂ ਲਾਜ਼ਮੀ ਤੌਰ ਤੇ ਉੱਤੇ ਅਸੀਂ ਰਸਤਾ ਅਪਣਾਵਾਂਗੇ ਉੱਠ ਖੜੇ ਹੋਣ ਦਾ ਸੰਘਰਸ਼ ਕਰਨ ਦਾ ਇਹ ਅਧਿਕਾਰ ਜਿਹੜਾ ਹੈ ਤੇਜ ਦਾ ਕਿ ਮੈਂ ਪਹਿਲਾਂ ਤਾਂ ਸਰਕਾਰਾ ਠੀਕ ਹੈ ਆਪਣੀ ਸਿਹਤ ਜਿਹੜੀ ਹੈਗੀ ਚੰਗੀ ਸਭ ਤੋਂ ਪਹਿਲਾਂ ਤਾਂ ਉਹ ਆ ਰਾਹ ਕਾਰਡ ਹੋ ਗਿਆ ਜਾਂ ਸਾਨੂੰ ਰਾਸ਼ਨ ਹੋ ਗਿਆ ਇਹਨਾਂ ਚੀਜ਼ਾਂ ਦਾ ਹਜੇ ਹਜੇ ਵਿਕਸਿਤ ਜਿਹੜਾ ਪੂਰੀ ਤਰ੍ਹਾਂ ਤੇ ਨਹੀਂ ਹੋਇਆ ਪਰ ਇਹਨਾਂ ਦੇ ਨਾਲ ਜੇ ਸਾਨੂੰ ਮਨੁੱਖੀ ਅਧਿਕਾਰਾਂ ਦੇ ਨਾਲ ਜੇ ਸਾਡੇ ਆਪਣੇ ਸਰਕਾਰਾਂ ਵੱਲੋਂ ਸਾਡੇ ਇਸ ਭਾਰਤ ਦੇਸ਼ ਦੇ ਵਿੱਚ ਜਿਹੜਾ ਹੈਗਾ ਪੜ੍ਹਾਈ ਦਾ ਤੇ ਇੱਕ ਸਿਹਤ ਦਾ ਜੇ ਸਾਨੂੰ ਜਿਹੜਾ ਹੈਗਾ ਫ੍ਰੀ ਮੁਹਾਈ ਜਿਹੜੀ ਚੀਜ਼ਾਂ ਮੁਹੱਈਆ ਕਰਾ ਦਿੱਤੀਆਂ ਜਾਣ ਤੇ ਇਹ ਜਿਹੜਾ ਹੈਗਾ ਸਾਡੇ ਦੇਸ਼ ਨੂੰ ਜਿਹੜਾ ਹੈ ਵਿਕਸਿਤ ਦੇ ਤੌਰ ਤੇ ਲੈ ਕੇ ਅੱਗੇ ਵਧਾਊਗਾ ਕਿਉਂਕਿ ਸਭ ਤੋਂ ਜ਼ਿਆਦਾ ਜਿਹੜਾ ਹੈਗਾ ਸਾਡੇ youth ਜਿਹੜਾ ਅੱਜ ਕੱਲ ਜਿਹੜਾ ਹੈਗਾ ਅਸੀਂ ਕਹਿੰਦੇ ਆ ਨਾ ਵੀ ਸਾਡਾ ਅਸੀਂ ਗਰੀਬੀ ਵੱਲ ਗਏ ਬੇਰੋਜ਼ਗਾਰੀ ਹੋ ਗਈ ਇਹ ਚੀਜ਼ਾਂ ਹੋ ਗਈਆਂ ਸਾਡੇ ਨੌਜਵਾਨ ਬੇਨੇ ਫਿਰਦੇ ਆ ਨੌਜਵਾਨ ਬੱਲੇ ਹੈ ਕਿ ਹਰ ਇੱਕ ਜਿਹੜਾ ਹੈ ਅੱਜ ਕੱਲ ਦੇ ਸਮੇਂ ਵਿੱਚ ਪੜ੍ਹਾਈ ਜਿਹੜੀ ਹੈ ਕਿ ਇੰਨੀ ਕੁ ਜ਼ਿਆਦਾ ਮਹਿੰਗੀ ਹੈ ਕਿ ਜਿਹੜੇ ਗਰੀਬ ਧੱਕੇ ਦੇ ਜਿਹੜੇ ਬੱਚੇ ਹੈ ਜਾਂ ਲੋਕ ਹੈ ਉਹਨਾਂ ਨੂੰ ਆਪਣੇ ਬੱਚਿਆਂ ਨੂੰ ਚੇਰੀ ਜਿਹੜੀ ਹੈਗੀ ਸਿੱਖਿਆ ਦੇ ਦਿੱਤੀ ਨਹੀਂ ਜਾਂਦੀ ਜਿਸ ਕਰਕੇ ਉਹ ਛੋਟੀ ਸਿੱਖਿਆ ਤੋਂ ਜਾਂ ਜਿਹੜਾ ਹੈਗਾ ਉਹ ਵਧੀਆ ਸਿੱਖਿਆ ਤੋਂ ਜਿਹੜਾ ਹੈਗਾ ਬਾਜੇ ਰਹਿ ਜਾਂਦੇ ਨੇ ਬਾਜੇ ਰਹਿਣ ਤੋਂ ਬਾਅਦ ਜਿਹੜਾ ਹੈ ਕਿਆ ਕਰਦੇ ਉਹ ਇਦਾਂ ਦੀ ਕੋਈ ਲੇਬਰ ਹੋ ਗਿਆ ਜਾਂ ਇਦਾਂ ਦੇ ਕੰਮ ਕਰਦੇ ਨੇ ਕਿ ਹੌਲੀ-ਹੌਲੀ ਜੇ ਉਹਨਾਂ ਚੀਜ਼ਾਂ ਦੇ ਜੇ ਬੜੀਆ ਪੜਾਈ ਕਰਦੇ ਵੀ ਹੈ ਤਾਂ ਬੇਰੋਜ਼ਗਾਰੀ ਕਰਕੇ ਸਾਨੂੰ ਨੌਕਰੀਆਂ ਨਹੀਂ ਮਿਲਦੀਆਂ ਤੇ ਮਾਪੇ ਜਿਹੜੇ ਹੈਗੇ ਉਹਨਾਂ ਬੱਚਿਆਂ ਨੂੰ ਪ੍ਰੈਸ਼ਰਾਈਜ਼ ਕਰਦੇ ਨੇ ਤੇ ਬੱਚੇ ਜਿਹੜੇ ਹੈਗੇ ਕਿਸੇ ਨਾ ਕਿਸੇ ਕਾਰਨ ਕਿਹਾ ਹੈਗਾ ਜਿਹੜਾ ਬੁਰੀਆਂ ਆਦਤਾਂ ਵੱਲ ਜਾਂਦੇ ਨੇ ਇਸ ਮੀਜਾ ਕਾਇਲੀ ਹੈ ਕਿ ਮਨੁੱਖੀ ਅਧਿਕਾਰ ਸਾਨੂੰ ਦਿੱਤੇ ਤਾਂ ਹੈ ਪਰ ਸਾਨੂੰ ਅਸੀਂ ਸਰਕਾਰਾਂ ਅੱਗੇ ਅੱਪਾ ਨੇ ਅੱਗੇ ਇਹ ਹੀ ਗੁਜਾਰਚ ਕਰਦੇ ਆਂ ਵੀ ਸਾਨੂੰ ਜਿਹੜਾ ਹੈਗਾ ਇਹਦੇ ਨਾਲ ਇਹ ਚੀਜ਼ਾਂ ਮਨੁੱਖੀ ਅਧਿਕਾਰ ਦੇ ਨਾਲ ਇਹ ਚੀਜ਼ਾਂ ਜਿਹੜੀਆਂ ਹੈਗੇ ਸਾਨੂੰ ਮੁਫਤ ਮੌਜਿਆ ਕਰਾਈਆਂ ਜਾਣ ਤਾਂ ਜੋ ਜਿਹੜਾ ਹੈਗਾ ਅਸੀਂ ਆਪਣੇ ਦੇਸ਼ ਨੂੰ ਆਪਣੇ ਸਮਾਜ ਨੂੰ ਜਿਹੜਾ ਹੈਗਾ ਅਸੀਂ ਹੋਰ ਵਿਕਸਤ ਕਰ ਸਕੀਏ ਸਾਡੇ ਅੱਜ ਦੇ ਇਸ ਸਮਾਗਮ ਦੇ ਜਿਹੜੇ ਪ੍ਰਧਾਨਗੀ ਕਰ ਰਹੇ ਨੇ ਮਨੁੱਖੀ ਅਧਿਕਾਰ ਜਾਗਰਤੀ ਮੰਚ ਸੈਟੀ ਰਜਿਸਟਰਡ ਨਵਾਂ ਸ਼ਹਿਰ ਦੇ ਪ੍ਰਧਾਨ ਸ਼੍ਰੀ ਬਾਦ ਦੇ ਪ੍ਰਦੇਸੀ ਜੀ ਉਹ ਨਾਲੇ ਨਾਲ ਆਪਣੀਆਂ ਕਮਿਊਨੀਕੇਸ਼ਨ ਨੇ ਆ ਦੂਰ ਸੰਚਾਰ ਦੀਆਂ ਵੀ ਸਵਾਵਾ ਜੜੀਆਂ ਉਹ ਨਿਵਾ ਰਹੇ ਨੇ ਉਹ ਜ਼ਿਲ੍ਹੇ ਦੇ ਵਿੱਚ ਵੀ ਜਿਹੜਾ ਹੈ ਐ ਲੀਗਲ ਗਾਰੰਟੀਅਰ ਦੀ ਜਿਹੜਿਆ ਉਹ ਵੀ ਸਵੇਮਾ ਨਿਵਾ ਰਹੇ ਨੇ ਮੇਰੇ ਸਟਾਫ ਮੈਂਬਰ ਤੇ ਪਿਆਰੇ ਸਾਥੀਓ ਅੱਜ ਦੇ ਦਿਨ ਬਾਰੇ ਸੰਖੇਪ ਦੇ ਵਿੱਚ ਦੱਸਿਆ ਗਿਆ ਬਾਥੇ ਪ੍ਰਦੇਸੀ ਹੋਰਾਂ ਨੇ ਵੀ ਗੱਲ ਕੀਤੀ ਆ ਮੈਡਮ ਹੋਣਾ ਨੇ ਵੀ ਗੱਲ ਕੀਤੀ ਆ ਕਿ ਅੰਤਰਰਾਸ਼ਟਰੀ ਮਨੁੱਖੀ ਅਧਿਕਾਰ ਦਿਵਸ ਇਹੋ ਜਿਹੇ ਦਿਨ ਮਨਾਉਣ ਦੀ ਕੀ ਲੋੜ ਪਈ ਆ ਬੜੀ ਦੇਰੀ ਦੇ ਬਾਅਦ ਅਸੀਂ ਇਹੋ ਜਿਹੇ ਦਿਨ ਜਿਹੜੇ ਮਨਾਉਣੇ ਸ਼ੁਰੂ ਕੀਤੇ ਆ ਕਿਉਂਕਿ ਕੁਝ ਲੋਕ ਜਿਹੜੇ ਦਰਦਮੰਦ ਤੇ ਦਰਦੀ ਹੁੰਦੇ ਆ ਤੇ ਉਹ ਲੋਕ ਫਿਰ ਇਹੋ ਜਿਹੀ ਸੋਚ ਵਿਚਾਰ ਕਰਦੇ ਆ ਉਹ ਕਾਫੀ ਘਰਣਾ ਕਰਕੇ ਉਹ ਤੋਂ ਬਾਅਦ ਫਿਰ ਕੋਈ ਨਾ ਕੋਈ ਇਹੋ ਜਿਹਾ ਮੰਚ ਬਣਦੇ ਨੇ ਸੁਸਾਇਟੀਆਂ ਬਣਦੇ ਨੇ ਜਿਵੇਂ ਮਨੁੱਖੀ ਅਧਿਕਾਰ ਜਾ ਕੇ ਇੱਕ ਮੰਚ ਇੱਕ ਸੁਸਾਇਟੀ ਬਣਾਈ ਹੋਈ ਆ ਇਸੇ ਤਰ੍ਹਾਂ ਇਹ 1948 ਦੇ ਵਿੱਚ ਇੱਕ ਮੰਚ ਤਿਆਰ ਹੋਇਆ ਯੂਨੋ ਨੇ 10 ਦਸੰਬਰ ਨੂੰ ਇਹ ਜਿਹੜਾ ਇਹਨੂੰ ਇੱਕ ਮਤਾ ਪਾਸ ਕੀਤਾ ਕਿ ਮਨੁੱਖੀ ਅਧਿਕਾਰਾਂ ਦੀ ਰਾਖੀ ਜਿਹੜੀ ਆ ਉਹ ਕਿਵੇਂ ਕੀਤੀ ਜਾਵੇ انسان ਨੂੰ انسان ਹੋਣ ਦਾ ਅਹਿਸਾਸ ਕਿਵੇਂ ਹੋਵੇ ਉਹਨੂੰ ਆਪਣੇ ਆਪ ਅਹਿਸਾਸ ਹੋਵੇ ਕਿ ਮੈਂ انسان ਹਾਂ ਕਿ ਕਿੱਥੋਂ ਨਿਕਲਿਆ ਦੋ ਦੁਨੀਆਂ ਦੀਆਂ 1914 14 ਤੋਂ ਲੈ ਕੇ 19 ਤੱਕ ਤੇ 39 ਤੋਂ ਲੈ ਕੇ 45 ਤੱਕ ਦੋ ਵਿਸ਼ਵ ਜੰਦ ਹੋਏ ਨੇ 1945 ਦੇ ਜਦੋਂ ਖਤਮ ਹੋਇਆ ਜੁੱਧ ਤੇ ਉਹਦੇ ਵਿੱਚੋਂ ਇਹ ਗੱਲਾਂ ਜਿਹੜੀਆਂ ਹੈ ਚਰਚਾ ਦਾ ਵਿਸ਼ਾ ਬਣ ਗਈਆਂ ਕਿ ਇਹ ਜਿਹੜੇ جنگਾਂ ਜੁੱਧਾਂ ਦੇ ਵਿੱਚ ਜਿਨ੍ਹਾਂ ਲੋਕਾਂ ਦਾ ਕੋਈ ਦੋਸ਼ੇ ਨਹੀਂ ਹੈ ਇੱਥੇ ਕਿਸੇ ਵੀ ਚੀਜ਼ ਦਾ ਦੋਸ਼ ਨਹੀਂ ਹੈ ਕਿਸੇ ਵਿਅਕਤੀ ਦਾ ਦੋਸ਼ ਨਹੀਂ ਕਿ ਉਹ ਲੋਕ ਵੀ ਜਿਹੜੇ ਆ ਉਹ ਪੀੜਤ ਹੁੰਦੇ ਨੇ ਜਾਂ ਉਹਨਾਂ ਨੂੰ ਵੀ ਇੱਥੇ ਜਿਉਣ ਦਾ ਹੱਕ ਨਹੀਂ ਮਿਲਦਾ ਤੇ ਉਹਨਾਂ ਨੇ ਆਵਾਜ਼ بلند ਕਰਨ ਲਈ ਤਾਂ ਫਿਰ ਉਹ ਜਿਹੜਾ 10 ਦਸੰਬਰ 1948 ਨੂੰ ਇਹ ਮਤਾ ਜਿਹੜਾ ਪਿਆਦਾ ਸੀਗਾ ਤੋਂ ਉਹਨੂੰ ਪਾਸ ਹੋਇਆ ਤੋਂ ਪਰਿਵਾਰਕੀ ਮਿਲੇ ਇਸ ਕਰਕੇ 10 ਦਸੰਬਰ 1950 ਤੋਂ ਅੰਤਰਰਾਸ਼ਟਰੀ ਪੱਧਰ ਤੇ ਜੋ ਇਹਨਾਂ ਨੇ ਕਿਹਾ ਕਿ ਇਹ ਜਿਹੜੇ ਆ ਦਿਨ ਜਿਹੜਾ ਹੈ ਉਹ ਮਨਾਇਆ ਜਾਵੇ ਲੋਕਾਂ ਦੇ ਵਿੱਚ ਜਾਗਰੂਕਤਾ ਪੈਦਾ ਕੀਤੀ ਜਾਵੇ ਕਿ ਅਸੀਂ ਸਾਰੇ ਮਨੁੱਖਾ ਸਾਰੇ ਜੀਵਾਂ ਤੇ ਸਾਰੇ ਬਰਾਬਰ ਹਾਂ ਤੇ ਜੜ ਕੇ ਜੇ ਅਸੀਂ ਬਹੁਤ ਪਿੱਛੇ ਮੈਂ ਪਹਿਲਾਂ ਵੀ ਤੁਹਾਡੇ ਨਾਲ ਗੱਲ ਕੀਤੀ ਸੀ ਕਿ ਅਸੀਂ ਇਸ ਧਰਤੀ ਦੀ ਹੋਣ ਦੀ ਗੱਲ ਕਰੀਏ ਕਿ ਇਹ ਕਿਸੇ ਦੀ ਧਰਤੀ ਜਿਹੜੀ ਆ ਇਹ ਮੁੱਢ ਤੋਂ ਲੈ ਕੇ ਯਾਰ ਖਰੀਦ ਨਹੀਂ ਹੈ ਮੈਂ ਨਹੀਂ ਖਰੀਦੀ ਹੋਈ ਜਾਂ ਸੰਸਾਰ ਦੇ ਵੱਡੇ ਜਿਹੜੇ ਬਾਦਸ਼ਾਹ ਲੋਕ ਨੇ ਜਾਂ ਆਪਣੇ ਆਪ ਨੂੰ ਮਹਾਸ਼ਕਤੀਆਂ ਨੇ ਉਹਨਾਂ ਨੇ ਧਰਤੀ ਖਰੀਦੀ ਨਹੀਂ ਹੈ ਇਹਨੂੰ ਕਿਸੇ ਨਾ ਕਿਸੇ ਢੰਗ ਦੇ ਨਾਲ ਆਪਣੇ ਕਬਜ਼ੇ ਦੇ ਵਿੱਚ ਕੀਤਾ ਤੇ ਅਸੀਂ ਇਸ ਧਰਤੀ ਦੇ ਸਾਨੂੰ ਧਰਤੀ ਨੇ ਜੀ ਆਇਆ ਕਿਹਾ ਸਾਡਾ ਸਵਾਗਤ ਕੀਤਾ ਹਰੇਕ ਜੀਵ ਦਾ ਕੀਤਾ ਮਨੁੱਖਾਂ ਦਾ ਵੀ ਕੀਤਾ ਬ੍ਰਹਸਪਤੀ ਦਾ ਵੀ ਕੀਤਾ ਸਾਰਿਆਂ ਦਾ ਜਦ ਧਰਤੀ ਸਵਾਗਤ ਕਰਦੀ ਆ ਜਿਹੜੀ ਕਿਸੇ ਦੀ ਜਨ ਖਰੀਦ ਨਹੀਂ ਹੈ ਤਾਂ ਫਿਰ ਇਹਨੂੰ ਆਪਾਂ ਜਿਉਣ ਦਾ ਹੱਕ ਕਿਉਂ ਨਹੀਂ ਦੇਦੇ ਤੇ ਅਸੀਂ ਹੱਕ ਨਹੀਂ ਦੇ ਰਹੇ ਤੇ ਇਥੋਂ ਤੱਕ ਕਿ ਮਨੁੱਖ ਧਰਤੀ ਦੇ ਔਰ ਤੋਂ ਪਹਿਲਾਂ ਹੀ ਮੈਂ ਪੜਦਾ ਸੀ ਇਹਨਾਂ ਬਾਰੇ ਕਿ ਧਰਤੀ ਤੇ ਔਰ ਤੋਂ ਪਹਿਲਾਂ ਹੀ ਮਨੁੱਖ ਜਿਹੜਾ ਹੈ ਮਾਂ ਦੇ ਗਰਭ ਦੇ ਵਿੱਚ ਜਿਹੜਾ ਬੱਚਾ ਹੈ ਨਾ ਉਹਦੇ ਮਨੁੱਖੀ ਅਧਿਕਾਰਾਂ ਦੀ ਰਾਖੀ ਹੋਣੀ ਚਾਹੀਦੀ ਤੇ ਅੱਜ ਬਹੁਤ ਸਾਰੇ ਇਦਾਂ ਦੇ ਹੋਏ ਨੇ ਕਿ ਪਿਛਲਾ ਸਮਾਂ ਬਹੁਤ ਇਦਾਂ ਦਾ ਨਿਕਲਿਆ ਕਿ ਰਾਜਾ ਮਹਾਰਾਜਾ ਬਾਦਸ਼ਾਹਾਂ ਦੀ ਗੱਲ ਕਰਦੇ ਕਿ ਉਹਨਾਂ ਬੱਚਿਆਂ ਨੂੰ ਜਿਹੜਾ ਹੈ ਉਹ ਧਰਤੀ ਤੇ ਪੈਰ ਰੱਖਣਾ ਜਿਹੜਾ ਨਸੀਬ ਨਹੀਂ ਸੀ ਹੋਇਆ ਉਹਨਾਂ ਨੂੰ ਭੁੱਖ ਦੇ ਵਿੱਚ ਮਾਰ ਦਿੱਤਾ ਜਾਂਦਾ ਸੀ ਖਾਸ ਕਰਕੇ ਔਰਤਾਂ ਅਤਿਆ ਕੀਤੀ ਜਾਂਦੀ ਸੀ ਲੜਕੀਆਂ ਲੜਕੀਆਂ ਨੂੰ ਜੀਵਨ ਦਾ ਹੱਕ ਨਹੀਂ ਦਿੱਤਾ ਜਾਂਦਾ ਬੜੀ ਲਹਿਰ ਚੱਲੀ ਇਹਦੇ ਬਾਅਦ ਦੇ ਵਿੱਚ ਸਾਡੇ ਗੁਰੂਆਂ ਪੀਰਾਂ ਨੇ ਮਹਾਪੁਰਸ਼ਾਂ ਨੇ ਬੜੇ ਘਾਲਣਾ ਘੱਲੇ ਬੜੀਆਂ ਜਿਹੜੇ ਸੰਘਰਸ਼ ਕੀਤੇ ਨੇ ਲੋਕਾਂ ਦੇ ਵਿੱਚ ਜਾਗਰੂਕਤਾ ਜਿਹੜਾ ਹੈ ਉਹਨਾਂ ਨੇ ਸੰਮੇਲਨ ਕੀਤੇ ਨੇ ਤੇ ਲੋਕਾਂ ਨੂੰ ਇਨਸਾਨ ਦਾ ਜਿਹੜਾ ਹੈ ਇਨਸਾਨ ਦੀ ਹੋਂਦ ਬਾਰੇ ਕਿ ਇਨਸਾਨ ਕੀ ਆ ਉਹਨੂੰ ਦੱਸਿਆ ਕਿ ਤੇਰਾ ਜੀਵਨ ਕਿਵੇਂ ਜਿਹੜਾ ਹੈ ਉਹ ਵਧੀਆ ਹੋ ਸਕਦਾ ਕਿਉਂਕਿ ਹਰ ਇੱਕ ਇਨਸਾਨ ਜਿਹੜਾ ਹੈ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਆਪਾਂ ਸਾਰੇ ਜੁੜੇ ਹੋਏ ਜੇ ਇਹ ਨਾ ਗੱਲ ਹੁੰਦੀ ਤਾਂ ਬਾਬਾ ਨਾਨਕ ਕਹੋ ਜੈ ਜਕਾਰਾ ਨਾਨਾ ਦਾ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੰਤ ਦਾ ਭਲਾ ਯਾ 10ਵੇਂ ਪਾਤਸ਼ਾਹ ਇਹਨੇ ਕਹਿੰਦੇ ਕਿ ਮਾਨਸ ਕੀ ਜਾਪ ਸਭੇ ਇਕੇ ਪਹਚਾਣੋ ਅੱਜ ਹੋਇਆ ਕੀ ਆ ਇੰਨੇ ਲੰਬੇ ਸਫ਼ਰ ਦੇ ਵਿੱਚ ਧਰਤੀ ਦੇ ਜਦੋਂ ਮਨੁੱਖ ਦੀ ਹੋਂਦ ਹੋਈ ਆ ਉਹਦੇ ਨਾਲ ਹੀ ਜਿੱਥੇ ਉਹ ਆਪ ਉਹ ਸੰਘਰਸ਼ ਕਰਕੇ ਇੱਕ ਵਧੀਆ ਮਨੁੱਖ ਜਿਹੜਾ ਹੈ ਉਹ ਬਣਿਆ ਇਨਸਾਨ ਬਣਿਆ ਪਰ ਇਨਸਾਨ ਬਣ ਕੇ ਹੀ ਉਹਦੇ ਵਿੱਚ ਫੇਰ ਉਸੇ ਤਰ੍ਹਾਂ ਦੀਆਂ ਜਿਹੜੀਆਂ ਰੁਚੀ ਆਜਰੀਆਂ ਸੀਆ ਉਹਦੇ ਵਿੱਚੋਂ ਫਿਰ ਅਜਾਤਰ ਹੋਣ ਲੱਪੀਆਂ ਕਿ ਹਵਾਲਾ ਮੜਨਾ ਸ਼ੁਰੂ ਹੋ ਗਿਆ ਉਹ ਦੂਸਰੇ ਲੋਕਾਂ ਤੇ ਜਿਹੜਾ ਹੈ ਆਪਣਾ ਅਧਿਕਾਰ ਜਮਾਉਣਾ ਸ਼ੁਰੂ ਹੋ ਗਿਆ ਉਹ ਜਿਉ ਤੇ ਜਿਉ ਜੀਣ ਦਾ ਦਾ ਸਿਧਾਂਤ ਨੂੰ ਜਿਹੜਾ ਹੈ ਉਹਨੇ ਪਾਸੇ ਰੱਖ ਕੇ ਰੱਖ ਦਿੱਤਾ ਕਿਨਾਰਾ ਕਰ ਲਿਆ ਕਿ ਨਹੀਂ ਇਹ ਮੇਰਾ ਹੱਕ ਹੈ ਤੇ ਮੈਂ ਹੀ ਇਸ ਧਰਤੀ ਦਾ ਮਾਲਕਾਂ ਮੈਂ ਹੀ ਖੁਸ਼ੀਆਂ ਲੈਣੀਆਂ ਬਾਕੀ ਕਿਹਨੂੰ ਜੀਣ ਦਾ ਹੱਕ ਨਹੀਂ ਹੈ ਜੇ ਜੀਣਾ ਤਾਂ ਗਨਾਹ ਬਣ ਕੇ ਮੇਰੇ ਜੀਣ ਤੇ ਇਸੇ ਤਰ੍ਹਾਂ ਇਹਨਾਂ ਸਾਰਿਆਂ ਦੇ ਵਿੱਚੋਂ ਅਸੀਂ ساری ਦੁਨੀਆ ਦੇ ਦੇਖਦੇ ਪਿਛਲੇ ਇਤਿਹਾਸ ਵੀ ਕਿੰਨੇ ਸੰਘਰਸ਼ ਕੀਤੇ ਨੇ ਜਿਹੜੇ ਅੱਜ ਡਿਵੈਲਪਡ ਕੰਟਰੀ ਵੀ ਆ ਰਸ਼ੀਆ ਅਮਰਕਾ ਵਰਗੇ ਇੰਗਲੈਂਡ ਵਰਗੇ ਰੂਸ ਫੇਰ ਵਰਗੇ ਜਿੰਨੇ ਵੀ ਹੈ ਇਹਨਾਂ ਦੇ ਵਿੱਚ ਵੀ ਬਹੁਤ ਸਾਰੇ ਸੰਘਰਸ਼ ਕੀਤੇ ਨੇ ਔਰਤਾਂ ਨੇ ਮਰਦਾਂ ਨੇ ਤੇ ਚਾਹੇ ਉਹ ਕਿਰਤ ਦੀ ਗੱਲ ਕੀਤੀ ਆ ਕਿ ਇਸ ਤਰ੍ਹਾਂ ਵੱਡੇ ਲੰਬੇ ਸੰਘਰਸ਼ ਦੇ ਵਿੱਚੋਂ ਉਹਨਾਂ ਦੇ ਅੰਦਰ ਐਦਾਂ ਦੀ ਭਾਵਨਾ ਪੈਦਾ ਕੀਤੀ ਕਿ ਅਸੀਂ ਜਿਉ ਤੇ ਜੀਣ ਦਿਓ ਤੇ ਇਹ ਅਸਪਾਦੀ ਰਹਾ ਗੁਰੂ ਸਾਹਿਬਾਨ ਨੇ ਸਾਡਾ ਪਹਿਲਾਂ ਹੀ ਦਿੱਤਾ ਸੀਗਾ ਸਾਨੂੰ ਪਹਿਲਾਂ ਹੀ ਇਦਾਂ ਦੇ ਇਹੇ ਬਾਰੇ ਤਿਆਰ ਕੀਤਾ ਕਿ ਤੁਹਾਨੂੰ ਕੋਈ ਕਿਸੇ ਦਾ ਹੱਕ ਨਹੀਂ ਹੈ ਕਿਸੇ ਦਾ ਹੱਕ ਮਾਰਨ ਦੀ ਗੱਲ ਨਹੀਂ ਹੈ ਕਿਤੋਂ ਕਿਉਂ ਇੱਕ ਦਰਸ਼ਟੀ ਦੇ ਉੱਤੇ ਕੋਈ ਵੀ ਜਿਹੜਾ ਹੈ ਕਿਸੇ ਜਾਤ ਦੇ ਨਾਂ ਤੇ ਕਿਸੇ ਧਰਮ ਦੇ ਨਾਂ ਤੇ ਕਿਸੇ ਅਨਾਕੀ ਦੇ ਨਾਂ ਤੇ ਕਿ ਬੰਦੇ ਨੂੰ ਜੀਵ ਨੂੰ ਕਿਸੇ ਨੂੰ ਜਨਮ ਨਹੀਂ ਦਿੱਤਾ ਤੇ ਉਹਨੂੰ ਬਿਲਕੁਲ ਇਸ ਖੁੱਲੀ ਫਿਜਾ ਦੇ ਵਿੱਚ ਜਿਹੜਾ ਹੈ ਆਨੰਦ ਮਾਨਣ ਦਾ ਉਹਨੂੰ ਸਵਰਗ ਵਰਗੀ ਧਰਤੀ ਮਿਲੇ ਆ ਪਰ ਅਸੀਂ ਉਹਨਾਂ ਨੇ ਇਹ ਸਵਰਗ ਨਹੀਂ ਬਰੋਸਿਆ ਤੇ ਉਹਨਾਂ ਨੂੰ ਨਰਕ ਵਰਗੀ ਆਪਣੀ ਜ਼ਿੰਦਗੀ ਬਣਾਤੀ ਕੁਝ ਲੋਕਾਂ ਨੇ ਉਹਨਾਂ ਦੀ ਸੌੜੀ ਸੋਚ ਨੇ ਉਹਨਾਂ ਦੇ ਇੱਕ ਹਿੰਕੜਵਾਜੀ ਕਰਨ ਲਈ ਦੂਸਰਿਆਂ ਦੇ ਰੂਹ ਜਮਾਲਣ ਲਈ ਕਦੇ ਅਸੀਂ ਕੋਈ ਜਾਂਦ ਤੌਰ ਤੇ ਦੰਗੇ ਕਰਦਾ ਕੋਈ ਧਰਮ ਤੌਰ ਤੇ ਕਰਦਾ ਕੋਈ ਬੋਲੀ ਤੌਰ ਤੇ ਕਰਦਾ ਕੋਈ ਪਹਿਰਾਵੇ ਤੌਰ ਤੇ ਕਰਦਾ ਤੇ ਇਸ ਤਰ੍ਹਾਂ ਮੈਂ ਦੂਸਰੇ ਦੇਸ਼ਾਂ ਦੀ ਤਾਂ ਕਰਨਾ ਨਾ ਕਰਾਂ ਇੱਥੇ ਸਾਡਾ ਜਿਹੜਾ ਭਾਰਤ ਹੈ ਇਹ ਇੱਕ ਏਦਾਂ ਦਾ ਮਾਲਾ ਬੜੀ ਹੋਏ ਵੱਖ-ਵੱਖ ਸੁੰਦਰ ਮਾਲਿਆ ਬਣਕਿਆਂ ਦੇ ਪਰ ਇਹ ਮਾਲਾ ਅਸੀਂ ਕਹਿਣ ਨੂੰ ਹੀ ਆ ਪਰ ਇੱਥੇ ਵੱਖ-ਵੱਖ ਭਵੇਂ 6000 ਜਾਤਾਂ ਦੇ ਵਿੱਚ ਵੱਡੇ ਹੋਏ ਲੋਕ ਨੇ ਕਿਹਾ ਇੱਥੇ ਕੋਈ 2-300 ਪਛਾਵਾ ਜਿਹੜੀਆਂ ਉਹ ਬੋਲੀਆਂ ਜਾਂਦੀਆਂ ਨੇ ਪਰ ਫਿਰ ਵੀ ਉਹਨਾਂ ਲੋਕਾਂ ਨੇ ਗੱਲ ਮਿਲ ਕੇ ਬੈਠਣ ਦਾ ਯਤਨ ਤਾਂ ਮਹਾਪੁਰਸ਼ਾਂ ਨੇ ਕੀਤਾ ਪਰ ਉੱਥੇ ਜਿਹੜੇ ਸੰਕੀਰਣ ਸੋਚ ਵਾਲੇ ਲੋਕ ਸੀ ਤੇ ਉਹਨਾਂ ਨੇ ਇਹਨਾਂ ਨੂੰ ਬੈਠਣੇ ਨਹੀਂ ਦਿੱਤਾ ਤੇ ਆਪਣੀਆਂ ਜਿਹੜੀਆਂ ਉਹ ਕੁਰਸੀਆਂ ਆਪਣੀ ਬਾਸ਼ਿਹਰੀਆਂ ਰੋਟੀਆਂ ਛੱਕਾਂ ਦੇ ਉਹਨਾਂ ਨੇ ਡੋਕਰ ਉਬਰੀ ਦਾ ਬੱਕਰਾ ਬਣਾਇਆ ਜਿਹੜਾ ਕਿ ਮਨੁੱਖੀ ਅਧਿਕਾਰਾਂ ਦਾ ਘਾਣ ਸੀਗਾ ਤੇ ਅੱਜ ਇਹੀ ਦਰਬਦਰ ਇਸੇ ਤਰ੍ਹਾਂ ਅੱਗੇ ਤੋਂ ਅੱਗੇ ਇਹ ਸਿਰਸਲਾ ਚੱਲਦਾ ਰਿਹਾ ਅੱਜ ਵੀ ਉਹਦੇ ਰੂਪ ਭਵੇਂ ਅਸੀਂ ਕਿਸੇ ਕੁਝ ਕੰਨਾਂ ਦੇ ਵਿੱਚ ਆਪਣਾ ਚਿਹਰਾ ਮੂਰਾ ਸਵਾਰ ਲਿਆ ਅਸੀਂ ਕੁਝ ਪੜ ਲੱਗ ਗਏ ਤੇ ਸਾਰਾ ਕੁਝ ਅਸੀਂ ਸਾਨੂੰ ਜਿਹੜਾ ਡਾਕਟਰ ਭੀਮਰਾਓ ਮੇੜਕਰ ਨੇ ਸੰਬਧਾਨ ਦੇ ਵਿੱਚ ਜਿਹੜਾ ਹੈ ਮਨੁੱਖੀ ਅਧਿਕਾਰਾਂ ਦੀ ਗੱਲ ਕੀਤੀ ਹੈ ਸਾਰਾ ਕੁਝ ਹੈ ਜੇ ਅਸੀਂ ਗੁਰਬਾਣੀ ਦੀ ਗੱਲ ਕਰਦੇ ਆਂ ਤੇ ਗੁਰੂ ਗ੍ਰੰਥ ਸਾਹਿਬ ਹੀ ਜਿਹੜੀ ਜਿਹੜਾ ਉਹਦਾ ਅਧਾਰ ਹੈ ਇਹ ਮਨੁੱਖੀ ਅਧਿਕਾਰਾਂ ਦਾ ਜਿਹੜਾ ਰਾਖੀ ਵਾਲੀ ਗੱਲ ਇਹਦੇ ਵਿੱਚ ਹੋਰ ਇਹ ਤੋਂ ਵੱਡਾ ਵੀ ਕੁਝ ਵੀ ਅਸੀਂ ਇਧਿਆਤਮਨ ਦੀ ਕੱਲੀ ਗੱਲ ਨਹੀਂ ਕਰਦੇ ਕਿਉਂਕਿ ਉਹਨਾਂ ਨੇ ਵੀ ਮਨੁੱਖੀ ਅਧਿਕਾਰਾਂ ਦੀ ਗੱਲ ਕੀਤੀ ਆ ਚਾਹੇ ਲੋਕਾਂ ਨੂੰ ਕੋਈ ਅਨਬਿਸ਼ਵਾਸ ਵਿੱਚ ਪਾ ਕੇ ਲੁੱਟਦਾ ਚਾਹੇ ਕੋਈ ਉਹਨੂੰ ਜਾਤਾਂ ਭਰਮਾਂ ਦੇ ਨਾਲ ਇਸ ਸਰ ਜਲਾ ਸਿੰਘ ਭਗਤ ਸਿੰਘ ਨਗਰ ਨਿਵਾਸਦ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ ਕਲਫੇਰ ਨਮੀਆਂ ਤੇ ਤਾਰੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ ਉਦੋਂ ਤੱਕ ਵਾਸਤੇ ਪ੍ਰਤੀ ਸਿੰਘ ਇਜਾਜ਼ਤ ਦਿਓ ਧੰਨਵਾਦ